ਪਰ ਕੀ ਕੇਜਰੀਵਾਲ ਨੂੰ ਜਲਦੀ ਹੀ ਜੇਲ੍ਹ ਚੋਂ ਜ਼ਮਾਨਤ ਰੂਪੀ ਰਿਹਾਈ ਦਾ ਤੋਹਫਾ ਮਿਲ ਸਕਦਾ? ਕੀ ਕੇਜਰੀਵਾਲ ਦੀ ਜ਼ਮਾਨਤ ਹੋ ਸਕਦੀ? ਵੈਸੇ ਕਾਨੂੰਨੀ ਪ੍ਰਕਿਰਿਆ, ਪਰ ਆਪਾਂ ਪਾਰਟੀ ਦੇ ਪੱਧਰ ਤੇ ਸਵਾਲ ਕਰ ਰਹੇ ਹਾਂ। ਦਿੱਲੀ ਦੀ ਭਾਜਪਾ ਕੇਜਰੀਵਾਲ ਨੂੰ ਲੈ ਕੇ ਦੁਵਿਧਾ 'ਚ ਹੈ। ਇੱਕ ਪਾਸੇ ਭਾਜਪਾ ਹਾਈ ਕਮਾਂਡ ਦੇ ਕੋਲ ਦਿੱਲੀ ਦੀ ਭਾਜਪਾ ਸੁਨੇਹਾ ਪਹੁੰਚਾਉਂਦੀ ਆ ਕਿ ਜੀ ਕੇਜਰੀਵਾਲ ਨੂੰ ਜ਼ਿਆਦਾ ਸਮਾਂ ਜੇ ਅੰਦਰ ਰੱਖੋਗੇ, ਕਿਤੇ ਉਹਦੇ ਹੱਕ 'ਚ ਨਾ ਹੋ ਜਵੇ ਸਾਰਾ ਕੁਝ ਜੀ, ਉਹਦੇ ਪੱਖ 'ਚ ਨਾ ਹੋ ਜਵੇ, ਲੋਕਾਂ ਦੀ ਤਰਸ ਨਾ ਆ ਜਾਵੇ ਉਹਦੇ ਪਰ, ਰਹਿਮ ਨਾ ਆ ਜਾਵੇ ਉਹਦੇ ਪਰ, ਹੈ ਨਾ, ਉੱਤੇ ਇੱਕ ਲਹਿਰ ਨਾ ਬਣ ਜਾਵੇ। ਦਿੱਲੀ ਦੇ ਵਿੱਚ ਜਨਵਰੀ 'ਚ ਵਿਧਾਨ ਸਭਾ ਚੋਣਾਂ ਨੇ ਦਿੱਲੀ ਦੀਆਂ, ਸੋ ਜਨਵਰੀ ਤੱਕ ਦਾ ਕਾਰਜਕਾਲ ਹੈ। ਸੋ ਇਸ ਲਈ ਇੱਕ ਪਾਸੇ, ਦੂਸਰੇ ਪਾਸੇ ਉਹਨਾਂ ਨੂੰ ਇਹ ਲੱਗਦਾ ਕਿ ਜੇ ਕੇਜਰੀਵਾਲ ਜ਼ਿਆਦਾ ਸਮਾਂ ਅੰਦਰ ਰਹਿੰਦਾ ਜੀ, ਤਾਂ ਆਮ ਆਦਮੀ ਪਾਰਟੀ ਦਿੱਲੀ 'ਚ ਬਿਖਰ ਸਕਦੀ ਆ, ਤੋੜੀ ਜਾ ਸਕਦੀ ਆ, ਭੋਰੀ ਜਾ ਸਕਦੀ ਆ ਤੇ ਉਹਨਾਂ ਦੇ ਸਮਰਥਕ ਤੇ ਵੋਟਰ ਕਹਿੰਦੇ ਵੰਡੇ ਜਾ ਸਕਦੇ ਨੇ। ਪਰ ਇਸ ਦੂਸਰੇ ਪਹਿਲੂ 'ਚੋਂ ਜਿੱਥੇ ਭਾਜਪਾ ਆਪਣੇ ਆਪ ਨੂੰ ਲਾਹੇ 'ਚ ਵੀ ਦੇਖਣ ਦੀ ਕੋਸ਼ਿਸ਼ ਕਰਦੀ ਹੈ ਕਿ ਸ਼ਾਇਦ ਕੇਜਰੀਵਾਲ ਦੇ ਕੁਝ ਸਮਰਥਕ ਵੀ ਆ ਜਾਣ, ਕੁਝ ਵਰਕਰ ਵੀ ਆ ਜਾਣ, ਕੁਝ ਲੀਡਰ ਵੀ ਆ ਜਾਣ, ਉੱਥੇ ਉਹਨਾਂ ਨੂੰ ਇੱਕ ਡਰ ਵੀ ਸਤਾ ਰਿਹਾ ਕਿ ਕਾਂਗਰਸ ਦਾ ਦਬਦਬਾ ਰਿਹਾ ਕਿਸੇ ਸਮੇਂ ਦਿੱਲੀ 'ਚ, ਸ਼ੀਲਾ ਦੀਕਸ਼ਤ ਲਗਾਤਾਰ, ਇਸ ਲਈ ਕਹਿੰਦੇ ਕਿ ਕਾਂਗਰਸ ਦਾ ਉਹ ਵੋਟ ਬੈਂਕ ਕਿਤੇ ਵਾਪਸ ਨਾ ਚਲਾ ਜਾਵੇ ਫਿਰ ਅਜਿਹੀ ਸਥਿਤੀ 'ਚ। ਤੇ ਦਿੱਲੀ ਦੇ ਵਿੱਚ ਆਮ ਵਰਗ, ਦੁਕਾਨਦਾਰ ਵਰਗ ਜਾਂ ਇੱਕ ਦੋ ਤਿੰਨ ਉੱਪਰ ਵਾਲੀਆਂ ਲੇਅਰ ਕਹਿੰਦੇ ਜੀ ਹੁਣ ਕੇਜਰੀਵਾਲ ਦੇ ਸਿਸਟਮ ਤੋਂ ਪਰੇਸ਼ਾਨ ਵੀ ਨੇ। ਇਸ ਲਈ ਕਹਿੰਦੇ ਕਿ ਭਾਜਪਾ ਨੂੰ ਵੀ ਡਰ ਲੱਗਦਾ ਕਿਤੇ ਕਿ ਉਹ ਕਿਤੇ ਇੱਧਰ ਨੂੰ ਨਾ ਚਲੇ ਜਾਣ। ਪਰ ਮੂਹਰੇ ਆ ਗਈਆਂ ਹਰਿਆਣੇ ਦੀਆਂ ਚੋਣਾਂ, ਇਸ ਲਈ ਭਾਜਪਾ ਇਹ ਵੀ ਨਜ਼ਰ ਰੱਖ ਰਹੀ ਹੈ ਕਿ ਕੀ ਹਰਿਆਣੇ 'ਚ ਚੋਣ ਪ੍ਰਚਾਰ ਦੇ ਲਈ ਕੇਜਰੀਵਾਲ ਨੂੰ ਮੌਕਾ ਦੇ ਦਿੱਤਾ ਜਾਵੇ, ਜਿਵੇਂ ਪਿਛਲੀਆਂ ਲੋਕ ਸਭਾ ਚੋਣਾਂ ਦੇ ਸਮੇਂ ਉਹਨੂੰ ਮਿਲਿਆ, ਕਿ ਉਸ ਹਵਾਲੇ ਨਾਲ ਕਾਨੂੰਨੀ ਨੁਕਤੇ ਤੋਂ ਇਹ ਵੀ ਹੋ ਸਕਦਾ ਕਿ ਉਹਨਾਂ ਨੂੰ ਇਹੋ ਜਿਹਾ ਕੋਈ ਲਾਹਾ ਮਿਲ ਜਾਵੇ। ਜੇ ਨਹੀਂ ਵੀ ਮਿਲਦਾ, ਕੀ ਹਰਿਆਣਾ ਚੋਣਾਂ ਤੋਂ ਪਹਿਲਾਂ ਜ਼ਮਾਨਤ ਮਿਲਣਾ ਕੇਜਰੀਵਾਲ ਲਈ ਭਾਜਪਾ ਹਿਸਾਬ ਕਿਤਾਬ ਲਾ ਰਹੀ ਹੈ ਕਿ ਕੀ ਸਾਡੇ ਲਈ ਸਹਾਈ ਹੋਏਗਾ ਜਾਂ ਨਹੀਂ। ਇੱਕ ਪਾਸੇ ਦਿੱਲੀ ਦੇ ਸਫਾ ਦੇ ਵਿੱਚ, ਦਿੱਲੀ ਦੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਇਹ ਚਰਚਾ ਜ਼ੋਰ ਫੜ ਰਹੀ ਆ ਕਿ ਹਰਿਆਣੇ 'ਚ ਆਮ ਆਦਮੀ ਪਾਰਟੀ ਇਕੱਲਿਆਂ ਲੜੇ ਇਸੇ ਆਧਾਰ ਤੇ ਰਹੀ ਆ ਕਿ ਵੀ ਉਹਦੇ ਨਾਲ ਕੇਜਰੀਵਾਲ ਦੀ ਰਿਹਾਈ ਬਣ ਜਾਵੇ। ਹੁਣ ਉਹ ਜ਼ਮਾਨਤੀ ਰਿਹਾਈ ਆ ਜਾਂ ਕੇਸ ਚੋਂ ਨਾਮ ਬਾਹਰ ਆਉਣ ਵਾਲਾ ਪਹਿਲੂ ਹੈ, ਵੱਖਰਾ ਸਵਾਲ ਅਜੇ ਸਮੇਂ ਦੇ ਗਰਭ 'ਚ ਹੈ। ਪਰ ਇੱਕ ਪਾਸੇ ਜਿਹੜੀ ਪਾਰਟੀ ਕਹਿੰਦੇ ਇੰਡੀਆ ਗੱਠਜੋੜ 'ਚ ਆ, ਉਹ ਹਰਿਆਣੇ 'ਚ ਹੁਣ ਇਕੱਲਿਆਂ ਲੜ ਰਹੀ ਆ। ਵੈਸੇ ਪੰਜਾਬ 'ਚ ਵੀ ਇਕੱਲਿਆਂ ਲੜੇ ਸੀ, ਪਰ ਦਿੱਲੀ ਤੇ ਹਰਿਆਣੇ 'ਚ ਮਿਲ ਕੇ ਲੜੇ ਸੀ ਲੋਕ ਸਭਾ ਚੋਣਾਂ। ਸੋ ਕਹਿੰਦੇ ਜੀ ਇਹਦੇ ਪਿੱਛੇ ਕੇਜਰੀਵਾਲ ਦੀ ਰਿਹਾਈ ਦਾ ਹੀ ਸੌਦਾ। ਪਰ ਦੂਸਰੇ ਪਾਸੇ ਭਾਜਪਾ ਇਸ ਗੱਲੋਂ ਵੀ ਹਿਸਾਬ ਕਿਤਾਬ ਲਾ ਕੇ ਦੇਖ ਰਹੀ ਹੈ ਕਿ ਕੇਜਰੀਵਾਲ ਨੂੰ ਬਾਹਰ ਲਿਆ ਕੇ ਸਾਨੂੰ ਹਰਿਆਣਾ 'ਚ ਫਾਇਦਾ ਹੈ ਕਿ ਨੁਕਸਾਨ ਹੈ, ਤੇ ਉਹ ਤੋਂ ਬਾਅਦ ਦਿੱਲੀ ਦੇ ਸਮੇਂ ਤੱਕ ਕੇਜਰੀਵਾਲ ਨੂੰ ਅੰਦਰ ਰੱਖ ਕੇ ਫਾਇਦਾ ਕਿ ਬਾਹਰ ਲਿਆ ਕੇ ਨੁਕਸਾਨ ਹੈ। ਸੋ ਇਹ ਜੋੜ ਘਟਾ ਦੇ ਵਿੱਚ ਕਹਿੰਦੇ ਦਿੱਲੀ ਦੀ ਭਾਜਪਾ ਉਲਝੀ ਹੈ। ਪਰ ਚਰਚਾਵਾਂ ਨੇ ਕਿ ਜੀ ਕਾਂਗਰਸ ਕੋਲ ਵੋਟ ਬੈਂਕ ਜਾਵੇ ਨਾ ਤੇ ਕੇਜਰੀਵਾਲ ਪ੍ਰਤੀ ਤਰਸ ਦੀ ਹਾਲਤ ਬਣੇ ਨਾ, ਇਹ ਇਸ ਲਈ ਕਹਿੰਦੇ ਜੀ ਕੇਜਰੀਵਾਲ ਨੂੰ ਰਿਹਾਈ ਦਾ ਤੋਹਫਾ ਮਿਲ ਸਕਦਾ। ਉਹ ਤੋਹਫਾ ਹਰਿਆਣਾ ਚੋਣਾਂ ਤੋਂ ਪਹਿਲਾਂ ਮਿਲਣਾ ਕਿ ਬਾਅਦ ਮਿਲਣਾ? ਵੈਸੇ ਰੂਟੀਨ 'ਚ ਵੀ ਹੁਣ ਆਸ ਜੀ ਵੱਧ ਰਹੀ ਹੈ ਆਮ ਆਦਮੀ ਪਾਰਟੀ ਨੂੰ ਕਿ ਜਿਸ ਤਰ੍ਹਾਂ ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਮਿਲੀ, ਅੱਜ ਨਹੀਂ ਤਾਂ ਕੱਲ੍ਹ ਕੇਜਰੀਵਾਲ ਨੂੰ ਵੀ ਜ਼ਮਾਨਤ ਮਿਲ ਜੇਗੀ। ਪਰ ਫਿਲਹਾਲ ਇਹ ਚਰਚਾ ਖਾਸੀ ਹੈ ਕਿ ਕੇਜਰੀਵਾਲ ਨੂੰ ਜਲਦੀ ਕੀ ਰਿਹਾਈ ਦਾ ਤੋਹਫਾ ਮਿਲਣ ਜਾ ਰਿਹਾ ਜਾਂ ਦਿੱਲੀ ਭਾਜਪਾ ਦੀ ਦੁਵਿਧਾ ਮੁੱਕੇਗੀ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਹੈ। ਚਲੋ, ਜੇ ਦੁਵਿਧਾ ਦੀ ਉਹ ਗੱਲ ਹੈ ਤਾਂ ਦੁਵਿਧਾ ਤਾਂ ਕਹਿੰਦੇ ਭਾਜਪਾ ਲਈ ਰਵਨੀਤ ਬਿੱਟੂ ਨੂੰ ਲੈ ਕੇ ਵੀ ਵੱਧ ਗਈ ਆ।